ਮੈਂ ਗਲਤ ਨਹੀਂ ਕਰਦਾ। ਉਹ ਵੇਖੋ ਨਿਸ਼ਾਨ, ਉਹ ਸਾਹਮਣੇ ਵੇਖੋ, ਅਸੀਂ ਅੰਦਰ ਦਰਬਾਰ ਸਾਹਿਬ ਦੀ ਬਾਣੀ ਆਉਂਦੀ।
ਕੀ ਕਸੂਰ ਹੈ ਸਾਡਾ? ਸਾਡੇ ਪੁੱਤ ਨੇ ਕਾਹਦਾ ਵੈਰ ਲਿਆ ਉਹਨਾਂ ਨੇ? ਦੱਸੋ। ਅੰਦਰ ਬੈਠੇ ਉਹ ਵਿਚਾਰਾ ਹੈਂਡੀਕੈਪ ਹੈ, ਮੇਰੀਆਂ ਧੀਆਂ ਰੋਂਦੀਆਂ ਫਿਰਦੀਆਂ, ਗਲ ਪਏ, ਕੱਪੜੇ ਪਾੜਦੇ। ਭਾਜੀ, ਕੋਈ ਗੱਲ ਨਹੀਂ, ਨਿਆਂ ਵੀ ਕਰੋ। ਦੋ ਜਨਾਨੀਆਂ ਵਾ, ਨਨਾਣ ਭਰਜਾਈ।
ਬਲਜੀਤ ਦੀ ਘਰ ਦੀ। ਹਾਂ।
ਜਿਹੜੇ ਮੁੰਡੇ ਨੇ ਲਿਆਂਦੇ ਨਾ ਬੰਦੇ, ਉਹਦੀ ਮਾਂ ਵੀ ਨਾਲ, ਪਿਓ ਵੀ ਨਾਲ।
ਇੱਕ ਹੈਗਾ ਜੇ ਬਲਜੀਤ ਸਿੰਘ। ਉਹ ਪਾਪਾ ਜੀ। ਤੇ ਲੜਾਈ ਹੋਈ ਆ ਬੋਲ ਤੋਂ। ਮੈਂ ਇਹਨਾਂ ਨੂੰ ਕਿਹਾ ਵੀ ਕੋਈ ਨਹੀਂ ਝਿੜਕਿਆ, ਬੋਲਾਂ ਆਉਂਦੀਆਂ ਇੱਧਰ, ਤੇ ਬਾਪੂ ਦੇ ਕੱਲ ਬੋਲ ਵੱਜੀ ਆ, ਤੇ ਮੈਂ ਫੇਰ ਵੀ ਦੋ ਵਾਰਾਂ ਬੋਲ ਦੇ ਦਿੱਤੀ ਆ। ਤੇ ਬੋਲਾਂ ਦਾ ਝਗੜਾ ਆ ਗਿਆ, ਅੱਜ ਫੇਰ ਲੜ ਪਏ ਜਨਾਨੀਆਂ ਜਨਾਨੀਆਂ। ਤੇ ਮੈਂ ਕਿਹਾ ਜੇ ਤੁਹਾਡੀ ਲੜਾਈ ਆ ਕੋਈ ਤੇ ਮੈਂ ਢਾਹ ਦੇਣਾ ਵਾ, ਮੈਂ ਆਣ ਕੇ ਗਲਤੀ ਮੈਂ ਮੰਨ ਲੈਂਦਾ ਵਾਂ ਜੇ ਲੜਾਈ। ਮੈਂ ਤੇ ਮਾਤਾ ਸਾਡੀ ਨੂੰ ਅਟੈਕ ਹੋਇਆ, ਉਹਦੀ ਅਟੈਕ ਦੀ ਦਵਾਈ ਲੈ ਗਿਆ, ਤੇ ਇਹ ਆਣ ਕੇ ਮੁੰਡੇ ਲੈ ਕੇ ਬਲਜੀਤ ਉਹ ਗਲ ਪੈ ਗਿਆ।
ਜਸਬੀਰ ਕੌਰ, ਰਾਮਦੀਪ ਕਲੇਰ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੱਚਿਆਂ ਤੋਂ ਲੜਾਈ ਹੋਈ ਕੱਲ੍ਹ। ਇਹਦਾ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਏ ਤੇ ਬੋਲ ਸਾਡੇ ਘਰ ਆਉਂਦੀ, ਤੇ ਅਸੀਂ ਬੱਚਿਆਂ ਨੂੰ ਚੁੱਪ ਕਰਕੇ ਆਪਣੇ ਘਰ ਲੈ ਆਏ ਆ। ਅੱਜ ਫੇਰ ਇਹਦੀ ਕੁੜੀ ਗਲ ਪੈ ਗਈ ਘਰ ਆਣ ਕੇ। ਮੈਂ ਇੰਨਾ ਕਿਹਾ ਕਿ ਪੁੱਤ, ਨਿਆਣਿਆਂ ਨੂੰ ਗਾਲਾਂ ਨਾ ਕੱਢਿਆ ਕਰੋ, ਤੁਸੀਂ ਵੀ ਗਾਲਾਂ ਕੱਢੀ ਜਾਂਦੇ ਐਵੇਂ ਬੇਗੈਰ। ਉਹ ਆਪਸ ਵਿੱਚ ਭਰਾ ਭਰਾ ਖੇਡਣ ਦੇ ਤੇ ਖੇਡਣ ਦੋ। ਨਹੀਂ ਨਸ਼ਾ ਵੇਚਦੇ, ਕੌਣ ਨਸ਼ਾ ਵੇਚਦੇ?
ਹੁਣ
ਸਾਡੇ ਕੋਲ ਕੋਈ ਨਸ਼ਾ ਵੇਚਦੇ?
ਕੋਈ ਨਹੀਂ ਯਾਰ, ਸਰ, ਜਿਤਨਾ ਨਸ਼ਾ ਵੇਚਦਾ ਹੋਊਗਾ ਨਾ ਜ਼ਾਹਰ ਹੋ ਜਾਏਗਾ, ਪਤਾ ਲੱਗ ਜਾਏਗਾ, ਕੋਈ ਗੱਲ
ਅਸੀਂ ਤੇ ਆਪਣੀ ਰੋਟੀ ਮਿਹਨਤ ਕਰਕੇ ਖਾਂਦੇ, ਦਿਹਾੜੀ ਧੱਕੇ ਵਾਲੇ ਬੰਦੇ ਸਾਡੇ।
ਜਿਹੜੀ ਉਹਨਾਂ ਘਰ ਮਾਰ ਕੁੱਟ ਹੋਈ ਹੈ, ਕੱਪੜੇ ਕੁਪੜੇ ਪਾੜੇ, ਸ਼ੀਸ਼ੇ ਟੁੱਟੇ, ਉਹ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਕੋਈ ਕੱਪੜੇ ਨਹੀਂ ਪਾਟੇ, ਕੋਈ ਨਹੀਂ ਆਇਆ ਸਾਡੇ ਮੁੰਡੇ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ। ਸਰ, ਕਿਸੇ ਦਾ ਕੱਪੜਾ ਨਹੀਂ ਪਾਟਾ।
ਹਾਂਜੀ, ਕੀ ਨਾਂ ਜੀ?
ਮੇਰਾ ਨਾਮ ਨਿਸ਼ਾਨ ਸਿੰਘ ਜੀ, ਪਿੰਡ ਕਲੇਰ।
ਪਿੰਡ? ਕੀ ਗੱਲ ਹੋਈ ਹੈ?
ਤੇ ਗੱਲ ਕੋਈ ਨਹੀਂ ਹੋਈ ਸਰਦਾਰ ਜੀ, ਕੱਲ੍ਹ ਦੀ ਗੱਲ ਆ। ਉਹਨਾਂ ਨੇ ਬੋਲ ਮਾਰੀ ਆ। ਇਹ ਰੰਜਿਸ਼ ਰੱਖਦੇ ਆ ਪੁਰਾਣੀ। ਇਹਨਾਂ ਨੇ ਨਾ ਗੁੜੀਆ ਵੀ ਲੜਾਈ ਆ ਪੁਰਾਣੀ ਕੋਈ, ਤੇ ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਤੇ ਇੱਦਾਂ ਵਾ ਵੀ ਉਹ ਉਦੋਂ ਲੈ ਕੇ ਤੇ ਮੇਰੇ ਘਰ ਬੋਲ ਘੱਲੀ ਆ। ਮੈਂ ਬੋਲ ਵੀ ਕੱਲ੍ਹ ਮੁੰਡਿਆਂ ਬੱਚਿਆਂ ਨੂੰ ਵਾਪਸ ਦੇ ਦਿੱਤੀ ਆ। ਤੇ ਇਹਨਾਂ ਮੁੰਡਿਆਂ ਦੇ ਬੋਲ ਘੱਲਣੀ ਘੱਲਣੀ ਆ। ਬਾਪੂ ਮੇਰੇ ਦੇ ਉਹ ਜਿਹੜਾ ਬੈਠੇ ਬਜ਼ੁਰਗ, ਉਹਨਾਂ ਦੇ ਸਿਰ 'ਚ ਵੱਜੀ ਆ। ਮੈਂ ਫੇਰ ਬੋਲ ਦੇ ਦਿੱਤੀ ਆ। ਤਾਂ ਅੱਜ ਇਹਨਾਂ ਦੀ ਵਹੁਟੀ ਆ, ਉਹ ਇਹਨਾਂ ਦੇ ਮੇਰੇ ਨਾਲ ਦੀ ਤੇ ਗਲ ਪਈ ਆ। ਤੇ ਮੈਂ ਫੇਰ ਵੀ ਲੜਾਈ ਢਾਹ ਤੀ ਆ। ਮੈਂ ਕਿਹਾ ਵੀ ਚਲੋ ਕੋਈ ਵੀ ਆਉਂਦਾ, ਇਹਦਾ ਵੱਡਾ ਭਰਾ ਮੇਜਰ ਸਿੰਘ, ਉਹਨੂੰ ਮੈਂ ਕਿਹਾ, ਮੇਜਰਾ, ਜੇ ਮੇਰੇ ਮੁੰਡੇ ਦੀ ਗਲਤੀ ਜਾਂ ਮੇਰੀ ਘਰ ਦੀ ਗਲਤੀ ਆ ਨਾ, ਤੇ ਮੈਂ ਮੁਆਫੀ ਮੰਗਦਾ ਵਾਂ, ਠੀਕ ਹੈ ਜੀ। ਤੇ ਮੈਂ ਕਿਹਾ ਮੈਂ ਬਰਾੜ ਆ, ਬਰਾੜ ਦੇ ਘਰ ਜਾਊਂਗਾ। ਤੇ ਇਹ ਨਹੀਂ ਪਤਾ ਲੱਗਾ ਬਰਾੜ ਆਪਣੇ ਭਣੇਵਿਆਂ ਨੂੰ ਮਾਲਾਂ ਤੋਂ ਲੈ ਕੇ ਜਿਹੜੇ ਸਮੈਕ ਦਾ ਕੰਮ ਕਰਦੇ ਆ, ਉਹਦਾ ਨਾਂ ਬਾਊ ਸਨ ਬਾਊ ਆ, ਤੇ ਉਹਦਾ ਪਿਤਾ ਦਾ ਨਾਮ ਆ ਨਿਰਮਲ ਸਿੰਘ, ਤੇ ਨਿਰਮਲ ਸਿੰਘ ਵੀ ਨਾਲ ਆਇਆ ਜੀ।
ਕੀ ਨਾਮ ਹੈ?
ਹੁਣ ਦੋਵੇਂ ਪਿਓ ਪੁੱਤ, ਨਾਲੇ ਮਾਂ, ਨਾਲੇ ਉਹ ਬਲਜੀਤ ਸਿੰਘ ਸਾਨੋ ਵੀਰ ਸਿੰਘ ਤੇ ਉਹਦੀ ਘਰ ਦੀ, ਤੇ ਬੰਦੇ ਮੁੰਡੇ ਹੈਗੇ 5-7।
ਕਿੰਨੇ ਬੰਦੇ? ਕਿਹੜੇ ਕਿਹੜੇ ਹਥਿਆਰ?
ਤੇ ਭਾਜੀ ਉਹਨਾਂ ਕੋਲ ਇੱਕ ਇੱਕ ਹਥਿਆਰ ਆ, ਤੇ ਬਾਊ ਕੋਲ ਪਿਸਤੌਲ ਜੇ, ਤੇ ਬਲਜੀਤ ਦੇ ਹੱਥ ਵੀ ਦਾਤਰ ਜੇ। ਤੇ ਉਹ ਮੇਰੇ ਮੁੰਡੇ ਦੇ ਮਾਰਿਆ ਨੇ, ਉਹ ਜਿਹੜਾ ਮਾਰਿਆ ਨਾ, ਉਹਦੇ ਹੱਥ 'ਚ ਉਹ ਦੂਜਾ ਨਾ ਪਿਸਤੌਲ ਹੁੰਦਾ, ਉਹਦੀ ਮੁੱਠ ਮਾਰੀ ਜੇ ਵੱਟ ਦੀ, ਤੇ ਆਹ ਮੇਰੇ ਵੀ ਮਾਰੀ ਆ। ਤੇ ਮੈਂ ਸਾਈਡ 'ਤੇ ਹੋ ਕੇ ਮੇਰਾ ਗਲ ਫੜਿਆ ਉਹਨਾਂ ਨੇ, ਤੇ ਮੈਂ ਹੈਂਡੀਕੈਪ ਬੰਦਾ ਵਾਂ, ਤੇ ਉਹ ਮਾਤਾ ਨੂੰ ਬਜ਼ੁਰਗ ਆ, ਉਹਨੂੰ ਵੇਖੋ ਕੀ ਹਾਲ ਆ। ਇੱਕ ਇਹ ਸਮੈਕ ਦਾ ਕੰਮ ਕਰਦੇ ਆ, ਇਹ ਬਰਾਬਰ ਆ। ਬਲਜੀਤ ਨੂੰ ਪੁੱਛੋ ਕਿੱਥੋਂ ਕੋਠੀ ਪਾਈ ਆ। ਇਹ ਸਮੈਕ ਵੇਚਦੇ, ਉਹਨਾਂ ਨਾਲ ਸਾਰਾ ਧੰਦਾ ਕਰਦੇ ਆ, 2 ਨੰਬਰ ਦਾ ਧੰਦਾ ਕਰਕੇ ਨਾਲ ਉਹਨਾਂ ਦੇ ਅੱਡੇ ਗੇਟ ਗੱਟ ਆ।
ਕਿਸ ਤਰ੍ਹਾਂ ਜਾਨ ਚਾਹੀਏ ਆਪਣੀ ਜਾਨ ਕਿੱਧਰ ਗਈ ਆਪਣੀ?
ਹਾਂਜੀ, ਜਾਨ ਭਾਜੀ ਮੈਂ ਤਾਂ ਅੰਦਰ ਹੀ ਵੜ ਗਿਆ ਤੇ ਮੈਨੂੰ ਘਰਦਿਆਂ ਨੇ ਬੂਹਾ ਮਾਰਿਆ ਮੇਰੇ ਮੁੰਡੇ ਨੂੰ। ਅਸੀਂ ਤਾਂ ਰਹਿਰਾਸ ਹੋਣ ਡਈ ਸੀ, ਇੱਕ ਮੇਰੀ ਕੁੜੀ ਬਾਹਰ ਪਾਠ ਕਰਨ ਡਈ ਸੀ ਰਹਿਰਾਸ ਸਾਹਿਬ ਦਾ, ਤੇ ਉਹਨਾਂ ਨੇ ਗੁੜਕਾ ਵੀ ਜਿਲਤ ਨਾਲੋਂ ਅੰਗ ਕਰਤਾ ਵਾ, ਜਿਲਤ ਜਿਹੜੀ ਆ ਨਾ ਉਹ ਫਾੜਤੀ ਆ।
ਕੀ ਮੰਗ ਕਰਦੇ ਹੋ?
ਤੇ ਮੈਂ ਮੰਗ ਕਰਦਾ ਵਾਂ ਵੀ ਪ੍ਰਸ਼ਾਸਨ ਕੋਲ ਵੀ ਇਹ ਜੋ ਵੀ ਸੱਚਾਈ ਸੱਚਾਈ ਹੋਣੀ ਚਾਹੀਦੀ ਹੈ। ਜੇ ਮੈਂ ਝੂਠਾ ਤੇ ਮੈਨੂੰ ਸਜ਼ਾ ਦੇਣੀ ਚਾਹੀਦੀ, ਜੇ ਇਹ ਝੂਠੇ ਆ ਤੇ ਇਹਨਾਂ ਨੂੰ ਦੇਣੀ ਚਾਹੀਦੀ ਹੈ, ਤੇ 452 ਲੱਗਣੀ ਚਾਹੀਦੀ ਜਿਹੜੀ ਹੈ ਗੱਲ ਸੱਚੀ ਹੈ।
ਪੁਲਿਸ ਆਈ ਮੌਕੇ?
ਕੱਪੜੇ
ਪੁਲਿਸ ਮੌਕੇ 'ਤੇ ਆਈ, ਮੈਂ ਦਰਖਾਸਤ ਵੀ ਦੇ ਕੇ ਹਾਲੇ ਤੱਕ ਨਹੀਂ ਮੌਕਾ ਵੇਖਣ ਆਈ।
ਨਹੀਂ, ਕੱਪੜੇ ਕਿਹਦੇ ਕਿਹਦੇ ਪਾਟੇ?
ਕੱਪੜੇ ਮੇਰੀ ਦੋਵਾਂ ਕੁੜੀਆਂ ਦੇ ਪਾੜੇ ਆ, ਇੱਕ ਮੇਰੀ ਨਾਲ ਦੀ ਦੇ ਪਾੜੇ ਜੇ, ਤੇ ਬਜ਼ੁਰਗ ਮੇਰੇ ਦੇ ਵਾਲ ਖੋਏ ਜੇ, ਇੱਕ ਆ ਮਾਤਾ ਦੇ ਅਟੈਕ ਹੋਇਆ, ਇਹਨੂੰ ਚੁੱਕ ਕੇ ਥੱਲੇ ਸੁੱਟਤਾ ਮੰਜੀ ਤੋਂ, ਉਹ ਵੇਖ ਲਓ ਭਾਵੇਂ ਪਿਆ।
ਸਾਰਾ ਪਰਿਵਾਰ ਅੰਮ੍ਰਿਤਧਾਰੀ?
ਸਾਰਾ ਪਰਿਵਾਰ ਅੰਮ੍ਰਿਤਧਾਰੀ ਅਸੀਂ ਜੀ।
ਹਾਂ ਵੀਰੇ, ਕੀ ਨਾਮ ਤੁਹਾਡਾ?
ਮੇਰਾ ਨਾਮ ਵੀਰ ਜੀ ਵਿਕਰਮਜੀਤ ਸਿੰਘ, ਪਿੰਡ ਕਲੇਰ।
ਕਿਹੜਾ ਪਿੰਡ? ਕੀ ਗੱਲ ਹੋਈ?
ਵੀਰ ਜੀ, ਇਹ ਡੈਡੀ ਨੇ ਡੱਕਿਆ ਸੀ ਬੋਲ ਬੂਲ ਤੋਂ ਕਿ ਮਾਰਦੇ ਸੀ, ਭਾਪੇ ਦੀ ਰੋਟੀ ਬੋਲ ਵੱਜੀ ਸੀ, ਇਸ ਕਰਕੇ ਉਹ ਨਿੱਕੀ ਜਿਹੀ ਗੱਲ ਤੋਂ ਲੜਾਈ ਹੋ ਗਈ। ਇਹਨਾਂ ਇਹ ਮਾਲਾਂ ਦੇ ਮੁੰਡੇ ਸੀ ਅਤੇ ਉਹ ਸਮੈਕ ਦਾ ਕੰਮ ਵੀ ਕਰਦੇ ਸੀ।
ਕਿਹੜੇ ਬੰਦੇ ਨੇ?
ਇਸ ਚੱਕਰ 'ਚ ਉਹਨਾਂ ਨੇ ਡੈਡੀ ਨੂੰ ਆਣ ਕੇ ਗਲ ਪੈ ਗਏ ਆ।
ਕਿੱਥੇ ਪਿੰਡ ਦੇ ਰਹਿਣ ਵਾਲੇ ਆ?
ਇਸੇ ਪਿੰਡ ਦੇ ਭਣੇਵੇਂ ਆ ਅਤੇ ਨਾਲ ਉਹਨਾਂ ਦਾ ਮਾਮਾ ਆਇਆ ਹੈ ਅਤੇ ਨਾਲ ਤਿੰਨ ਚਾਰ ਸੱਤ ਪੰਜ ਸੱਤ ਮੁੰਡੇ ਲੈ ਕੇ ਆਏ ਆ। ਸਿੱਧੇ ਆਣ ਕੇ ਬੂਹਾ ਟੱਪ ਕੇ ਦਾਤਰ ਲੈ ਗਏ, ਕੜੇ ਲੈ ਗਏ, ਸਿੱਧਾ ਅੰਦਰ ਵੜ ਗਏ ਆ ਅਤੇ ਸਾਰੇ ਜਾਣੇ ਸ਼ੀਸ਼ੇ ਸ਼ੂਸ਼ੇ ਭੰਨ ਗਏ ਸਾਰੇ ਘਰ ਦੇ।
ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਅਸੀਂ ਆਪਣੀ ਜਾਨ ਵੀਰ ਜੀ ਬੂਹੇ ਬੂਹੇ ਮਾਰ ਕੇ ਬਚਾਈ ਆ ਅਤੇ ਜਿਸ ਤਰ੍ਹਾਂ ਮਤਲਬ ਕਿ ਜੇ ਦੱਸਿਆ ਹੁੰਦਾ ਫਿਰ ਤਾਂ ਹੋਰ ਗੱਲ ਹੋ ਜਾਂਦੀ, ਅਸੀਂ ਕਿਤੇ ਚਲੀ ਜਾਂਦੇ।
ਕੱਪੜੇ ਕਿੱਦਾਂ ਪਾਟੇ ਤੁਹਾਡੇ?
ਇਹ ਉਹ ਗਲ ਗੁਲ ਪਏ ਵੀਰ ਜੀ ਸਾਰੇ ਜਾਣੇ ਅਤੇ ਇੱਕ ਉਹਨਾਂ ਦੀ ਵਾਈਫ ਆ ਜੱਸੂ ਕੌਰ ਅਤੇ ਨਾਲ ਇੱਕ ਰਾਜੀ ਕੌਰ, ਦੋ ਜਨਾਨੀਆਂ ਆ ਜਿਹੜੀਆਂ ਜਿਨ੍ਹਾਂ ਤੋਂ ਜ਼ਿਆਦਾ ਗੱਲ ਵਧੀ ਆ, ਇੱਕ ਭੂਆ ਮਾਇਓ।
ਹਥਿਆਰ ਵੀ ਉਹਨਾਂ ਕੋਲ ਹੈਗੇ ਸੀ?
ਹਾਂਜੀ ਹਾਂਜੀ, ਹਥਿਆਰ ਵੀ ਸੀ, ਕਿਸੇ ਕੋਲ ਦਾਤਰ ਸੀ, ਦਾਤਰ ਉਹ ਬੂਹੇ 'ਤੇ ਵੱਜਾ, ਕੜੇ ਖੰਡੇ ਸਾਰੇ ਅਲਟੋ ਗੱਡੀ 'ਤੇ ਆਏ ਆ
ਹਥਿਆਰ ਵੀ ਸੀ ਉਹਨਾਂ ਕੋਲ?
ਤੁਸੀਂ ਸਾਰੇ ਤੁਸੀਂ ਅੰਮ੍ਰਿਤਧਾਰੀ ਸਾਰੇ ਪਰਿਵਾਰ?
ਚਿੱਟੇ ਰੰਗ ਦੇ। ਹਾਂਜੀ, ਅੰਮ੍ਰਿਤਧਾਰੀ ਵੀਰ ਜੀ ਸਾਰੇ।
ਕੇਸ ਕਿਹਦੇ ਖੋਏ ਆ?
ਜਨਾਨੀਆਂ ਦੇ ਵੀ ਗਲ ਪਏ? ਜਨਾਨੀਆਂ ਕੱਪੜੇ ਪਾੜੇ?
ਹਾਂਜੀ, ਜਨਾਨੀਆਂ ਦੇ ਵੀ ਗਲ ਪਏ ਆ। ਗੁਟਕਾ ਸਾਹਿਬ ਰਹਿਰਾਸ ਕਰਦੇ, ਚਲੋ ਸਾਡੇ ਗਲ ਪੈ ਜਾਓ, ਮਹਾਰਾਜ ਦੀ ਬੇਅਦਬੀ ਤਾਂ ਨਾ ਕਰੋ। ਮਹਾਰਾਜ ਦੀ ਬੇਅਦਬੀ ਕਰਤੀ, ਗੁਟਕਾ ਸਾਹਿਬ ਪਾੜਤਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਕਰਾਂਗੇ, ਜੇ ਨਾ ਹੋਊਗਾ ਫਿਰ ਜੋ ਹੋਊਗਾ ਫਿਰ ਠੀਕ ਆ।
ਪੁਲਿਸ ਆਈ ਮੌਕੇ ਤੇ?
ਮੌਕੇ 'ਤੇ ਵੀਰ ਜੀ ਪੁਲਿਸ ਅਜੇ ਤੱਕ ਨਹੀਂ ਆਈ।
ਜਸਬੀਰ ਕੌਰ, ਰਾਮਦੀਪ ਕਲੇਰ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੱਚਿਆਂ ਤੋਂ ਲੜਾਈ ਹੋਈ ਕੱਲ੍ਹ, ਇਹਦਾ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਏ ਤੇ ਬੋਲ ਸਾਡੇ ਘਰ ਆਉਂਦੀ, ਤੇ ਅਸੀਂ ਬੱਚਿਆਂ ਨੂੰ ਚੁੱਪ ਕਰਕੇ ਆਪਣੇ ਘਰ ਲੈ ਆਏ ਆ। ਅੱਜ ਫੇਰ ਇਹਦੀ ਕੁੜੀ ਗਲ ਪੈ ਗਈ ਘਰ ਆਣ ਕੇ। ਮੈਂ ਇੰਨਾ ਕਿਹਾ ਕਿ ਪੁੱਤ ਨਿਆਣਿਆਂ ਨੂੰ ਗਾਲਾਂ ਨਾ ਕੱਢਿਆ ਕਰੋ, ਤੁਸੀਂ ਵੀ ਗਾਲਾਂ ਕੱਢੀ ਜਾਂਦੇ ਐਵੇਂ ਬੇਗੈਰ, ਉਹ ਆਪਸ ਵਿੱਚ ਭਰਾ ਭਰਾ ਖੇਡਣ ਦਾ ਤੇ ਖੇਡਣ ਦੋ। ਇਸੇ ਕਰਕੇ ਇਹਨਾਂ ਮੁੰਡਾ ਗਲ ਪੈ ਗਿਆ। ਮੈਂ ਪਹਿਲਾਂ ਮੁੜ ਕੇ ਇਹਨੇ ਕੁੱਟ ਮਾਰ ਮੇਰੇ ਨਾਲ ਕੀਤੀ, ਰੋੜੇ ਚਲਾਏ ਬੂਹੇ ਗੜੀ, ਇੱਥੇ ਬੂਹੇ ਵਿੱਚ ਖਲੋਤੀ ਹਾਂ ਮੈਂ ਇੱਥੇ ਹੀ।
ਨਾਂ ਕੀ ਮੁੰਡੇ ਦਾ?
ਮੁੰਡੇ ਦਾ ਵਿਕਰਮ ਸਿੰਘ।
ਉਹ ਕਹਿੰਦੇ ਸਾਡੇ ਘਰੇ ਆ ਕੇ ਤੁਸੀਂ ਗਲੇ ਪਏ ਆ, ਗਲ ਪਏ ਆ।
ਪਹਿਲਾਂ ਇਹ ਪਏ ਆ, ਅਸੀਂ ਤੇ ਇਹਨਾਂ ਨੂੰ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ।
ਸਾਡੇ ਨਾਲ ਸਰ ਕੋਈ ਆਈ ਨਹੀਂ, ਕੋਈ ਨਹੀਂ ਆਇਆ ਬੰਦਾ ਸਰ, ਕੋਈ
ਤੇ ਜਿਹੜੇ ਮਾਲਾ ਜਿਹੜੇ ਲਿਆਂਦੇ ਤੁਹਾਡੇ ਭਣੇਵੇਂ, ਕੀ ਨਾਮ ਉਹਨਾਂ ਦਾ?
ਕੋਈ ਨਹੀਂ ਆਇਆ ਸਾਡੇ ਬੰਦਾ ਇੱਥੇ, ਕੋਈ ਨਹੀਂ ਆਇਆ ਕੋਈ।
ਨਹੀਂ ਆਇਆ ਬੰਦਾ।
ਤੇ ਕੋਈ ਗੁਟਕਾ ਸਾਹਿਬ ਦੀ ਘਟਨਾ ਹੋਈ ਹੈ?
ਇਹ ਧਮਕੀਆਂ ਦਿੰਦੇ ਆ।
ਕੋਈ ਮੁੰਡਿਆਂ ਨੇ ਜਾ ਕੇ ਕੋਈ ਇੱਦਾਂ ਦਾ ਇੰਸੀਡੈਂਟ
ਹਾਂਜੀ।
ਬੇਅਦਬੀ ਕੀਤੀ ਗਈ।
ਵਾਪਰਿਆ, ਬੇਅਦਬੀ, ਕੋਈ ਗੱਲ ਗੁਟਕਾ ਸਾਹਿਬ ਦੀ?
ਨਹੀਂ, ਕੋਈ ਨਹੀਂ। ਇਹ ਸਾਨੂੰ ਧਮਕੀਆਂ ਦਿੰਦੇ ਆ ਕਿ ਸਾਡੇ ਬੱਚੇ ਕੋਈ ਨਹੀਂ ਛੁੱਟਦਾ ਅਜੇ ਤੱਕ।
ਨਹੀਂ ਕੋਈ।
ਇਹ ਮਾਲਾਂ ਵਾਲਾ ਕੋਈ ਬੰਦਾ ਉਹਨੂੰ ਉਹਦੇ ਕੋਲ ਸਾਨੂੰ ਤੇ ਕਿਸਾਨ ਯੂਨੀਅਨ ਉਹਦੇ ਕੋਲ ਸਾਨੂੰ ਧਮਕੀਆਂ ਦਿੰਦੇ ਇਹਨਾਂ ਨੂੰ ਕਿ ਇੱਦਾਂ ਕਿਸਾਨ ਯੂਨੀਅਨ ਦੇ ਬੰਦੇ ਅਸੀਂ।
ਉਹਨਾਂ ਦੀ ਧਮਕੀਆਂ ਆਉਂਦੀਆਂ ਸਾਨੂੰ ਕਿ ਅਸੀਂ ਕਿਸਾਨ ਯੂਨੀਅਨ ਦੇ ਬੰਦੇ ਹਾਂ।
ਉਹ ਤੁਹਾਡੇ ਕਹਿੰਦੇ ਤੁਸੀਂ ਤਾਂ ਨਸ਼ਾ ਵੇਚਦੇ ਹੋ।
ਕੌਣ?
ਨਹੀਂ, ਨਸ਼ਾ ਵੇਚਦੇ? ਕੌਣ ਨਸ਼ਾ ਵੇਚਦੇ? ਸਾਡੇ ਕੋਲ ਕੋਈ ਨਸ਼ਾ ਵੇਚਦੇ?
ਕੋਈ ਨਹੀਂ ਯਾਰ, ਸਾਰੇ ਜਿਤਨਾ ਨਸ਼ਾ ਵੇਚਦਾ ਹੋਊਗਾ ਨਾ, ਜ਼ਾਹਰ ਹੋ ਜਾਏਗਾ, ਪਤਾ ਲੱਗ ਜਾਏਗਾ
ਅਸੀਂ ਤੇ ਆਪਣੀ ਰੋਟੀ ਮਿਹਨਤ ਕਰਕੇ
ਜਿਹੜੀ
ਕੋਈ ਗੱਲ ਨਹੀਂ।
ਖਾਂਦੇ, ਦਿਹਾੜੀ ਧੱਕੇ ਵਾਲੇ ਬੰਦੇ ਸਾਡੇ।
ਉਹਨਾਂ ਘਰ ਮਾਰਕੁੱਟ ਹੋਈ ਹੈ, ਕੱਪੜੇ ਕੁਪੜੇ ਪਾੜੇ, ਸ਼ੀਸ਼ੇ ਟੁੱਟੇ, ਉਹ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਕੋਈ ਕੱਪੜੇ ਨਹੀਂ ਪਾਟੇ, ਕੋਈ ਨਹੀਂ ਆਇਆ ਸਾਡੇ ਕੋਲ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਸਰ ਕਿਸੇ ਦਾ ਕੱਪੜਾ ਨਹੀਂ ਪਾਟਾ।
ਕੀ ਮੰਗ ਕਰਦੇ ਜੀ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ?
ਜੱਸੂ ਦੇ ਪਹਿਲਾਂ ਵੀ ਕੋਈ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ?
ਸਾਨੂੰ ਇਹ ਬਸ ਕਿ ਸਾਡੇ ਬੱਚਿਆਂ ਨੂੰ ਧਮਕੀਆਂ ਦਿੰਦੇ ਆ।
ਸਾਡੇ ਬੱਚਿਆਂ ਨੂੰ ਰੌਲਾ ਪਾਉਂਦੇ, ਗਾਲਾਂ ਕੱਢਦੇ ਗੰਦੀਆਂ ਇਹ ਕਿ ਲੱਤਾਂ ਭੰਨ ਦਾਂਗੇ, ਉਹ ਕਰ ਦਾਂਗੇ, ਜੇ ਕਰ ਦਾਂਗੇ।
ਹਾਂ।
ਭੈਣ ਜੀ,
ਸਾਨੂੰ ਇਹੋ ਗੱਲ ਕਹਿੰਦੇ ਕਿ ਅਸੀਂ ਸਾਡੇ ਬੱਚੇ ਕੋਈ ਛੁੱਟਿਆ ਨਹੀਂ ਅਜੇ ਤੱਕ।
ਪੁਲਿਸ ਆਈ ਮੌਕੇ ਤੇ ਜੀ?
ਨਹੀਂ, ਅੱਜ ਹੀ ਆਈ ਇਹਨਾਂ ਨੇ।
ਜਿਹੜਾ ਜੱਸੂ ਮਾਲਾ ਤੋਂ ਮੁੰਡਾ ਆ, ਉਹ ਤੇ ਕੋਈ ਪਹਿਲਾਂ ਨਸ਼ਾ ਦੇ ਖਿਲਾਫ ਮੁਕੱਦਮੇ ਦਰਜ ਨੇ?
ਜੱਸੂ ਮਾਲਾ ਤਾਂ ਅਸੀਂ ਕੋਈ ਸੱਦਿਆ ਹੀ ਨਹੀਂ।
ਉਹ ਦੱਸ ਰਹੇ ਨੇ ਵੀ ਸਾਡੇ ਕੋਲ ਤੁਹਾਡਾ ਕੋਈ ਰਿਲੇਟਿਵ ਆ
ਹਾਂਜੀ, ਨਹੀਂ,
ਨਹੀਂ, ਕੋਈ ਨਹੀਂ ਹੈਗਾ ਜੀ।
ਜਿਹੜਾ ਮਾਲਾ ਤੋਂ ਆਇਆ
ਨਾ
ਕੋਈ ਨਹੀਂ ਮਾਲਾਂ ਤੋਂ ਸਾਡਾ
ਲੜਕਾ,
ਜੀ, ਕੋਈ ਨਹੀਂ, ਲਿੰਕ ਨਹੀਂ ਹੈਗਾ
ਕੋਈ ਜੱਸੂ ਮੁੰਡਾ ਹੀ
ਉਹਨੇ ਪੰਜ
ਸਾਡਾ ਕੋਈ।
ਨਹੀਂ ਸਾਡਾ।
ਇੱਕ ਜਸਵੀਰ ਕੌਰ ਨੇ ਇਹਨਾਂ ਦੇ ਖਿਲਾਫ ਦਿੱਤੀ ਹੈ ਵਿਕਰਮ ਸਿੰਘ ਦੇ, ਤੇ ਇੱਕ ਮਨਪ੍ਰੀਤ ਕੌਰ ਦੇ, ਇਹਨਾਂ ਉਹਨਾਂ ਦੇ ਖਿਲਾਫ ਦਿੱਤੀ ਹੈ। ਤੇ ਆ ਕੇ ਵੇਖਿਆ ਮੌਕਾ, ਉਧਰ ਵੀ ਚੱਲੇ।
ਕੀ ਦੱਸਿਆ ਕੀ ਇਹਨਾਂ ਨੇ ਪ੍ਰਸ਼ਾਸਨ ਨੇ ਕੀ ਦੱਸਿਆ ਵਾ ਝਗੜੇ ਦੇ ਕਾਰਨ ਕੀ ਹੈ?
ਕੀ ਮਾਮਲਾ ਕੀ, ਕਿਉਂ ਉਹਨਾਂ ਦਾ ਝਗੜਾ ਆ? ਪਰਿਵਾਰ ਵਾਲਿਆਂ ਨੇ ਕੀ ਕਿਹਾ?
ਪਰਿਵਾਰ ਵੱਲੋਂ ਕਹਿ ਰਹੇ ਆ ਸ਼ੀਸ਼ਾ ਟੁੱਟੇ ਆ, ਬਾਹਰੋਂ ਬੰਦੇ ਮੰਗਾ ਕੇ ਸ਼ੀਸ਼ੇ ਸ਼ਾਸ਼ੇ ਤੋੜੇ।
ਸਰ, ਜਿਹੜੀ ਨਸ਼ੇ ਦੀ ਗੱਲ ਚੱਲ ਰਹੀ ਹੈ ਕਿ ਮਾਲ ਪਿੰਡ ਤੋਂ ਇੱਕ ਲੜਕਾ ਆ ਕੇ ਇੱਥੇ
ਬੰਦੇ ਬਾਹਰੇ ਆਏ ਆ।
ਹਾਂ,
ਸਪਲਾਈ ਕਰਦਾ ਵਾ, ਕੋਈ ਉਹਨਾਂ ਦਾ ਰਿਲੇਟਿਵ ਦੱਸਿਆ ਜਾ ਰਿਹਾ, ਉਹਦੇ ਵੱਲੋਂ ਹੀ ਇਹ ਪੰਜ ਸੱਤ ਜਿਹੜੇ ਆ ਅਣਪਛਾਤੇ ਨੌਜਵਾਨ ਲਿਆਂਦੇ ਜਾਂਦੇ ਆ, ਇਹਦੇ ਬਾਰੇ ਕੀ ਕਹਿਣਾ?
ਅੱਜ ਤੱਕ ਨਹੀਂ ਇਹਨਾਂ ਦੱਸਿਆ, ਅੱਜ ਝਗੜਾ ਤਾਂ ਅੱਜ ਗੱਲ ਕੀਤੀ, ਕਦੇ ਨਹੀਂ ਇਹੋ ਜਿਹੀ ਗੱਲ ਆਈ ਸਾਹਮਣੇ, ਨਾ ਇਹਨਾਂ ਕੀਤੀ।
ਤਾਂ ਉਹਨਾਂ ਵੱਲੋਂ ਵੀ ਦਰਖਾਸਤ ਸੀ, ਦੂਜੀ ਪਾਰਟੀ ਵੱਲੋਂ ਵੀ ਆਈ ਹੈ।
ਦੋਨਾਂ ਵੱਲੋਂ ਦਰਖਾਸਤਾਂ।
ਤੇ ਕੀ ਦੱਸਿਆ ਉਹਨਾਂ ਦਾ ਕੋਈ ਝਗੜਾ?
ਉਹ ਕਹਿੰਦਾ ਸਾਨੂੰ ਕੁੱਟਿਆ ਮਾਰਿਆ ਘਰ, ਜਨਾਨੀ ਕਹਿੰਦੀ ਮੈਨੂੰ ਇਹ ਆ ਕਹਿੰਦੇ ਆ।
ਉਹ ਪਰਿਵਾਰ ਕਹਿੰਦੇ ਵੀ ਤੁਹਾਡੇ ਘਰੇ ਆ ਗਏ, ਕੁੜੀਆਂ ਦੇ ਕੱਪੜੇ ਕੁਪੜੇ ਪਾੜ ਗਏ।
ਹਾਂ, ਅਜੇ ਉੱਥੇ ਚੱਲਿਆ ਮੈਂ ਮੌਕਾ ਵੇਖਣ, ਉੱਥੇ ਵੇਖ ਕੇ ਮੌਕਾ ਪਤਾ ਲੱਗੂ ਕੀ ਗੱਲ ਆ।
ਮੌਕਾ ਵੇਖ ਕੇ ਕੀ ਹੁਣ ਕਰੋਗੇ ਤੁਸੀਂ?
ਅੱਛਾ।